ਇਹਨੂੰ 23-24 ਸਾਲ ਹੋ ਗਏ ਮੇਰੇ ਨਾਲ, ਜਿਹੜਾ ਮੇਰੇ ਨਾਲ ਹੀ ਰਹਿੰਦਾ, ਮੇਰੇ ਜੋੜੇ ਚੁੱਕ ਕੇ ਝਾੜਦਾ। ਮੈਂ ਇਹਦਾ ਦੇਣ ਹੀ ਨਹੀਂ ਦੇ ਸਕਦਾ, ਇਹ ਕਿਸੇ ਹਾਲਤ ਨਹੀਂ ਦੇ ਸਕਦਾ। ਇਹਦੀ ਮਾਤਾ ਆਂਹਦੀ, ਜੇ ਤੂੰ ਨਹੀਂ ਨਾ ਜਾ ਕੇ ਬਾਬੇ ਦੀਆਂ ਚਾਬੀਆਂ ਫੜਨੀਆਂ ਗੁਰੂ ਨਾਨਕ ਦੇ ਘਰ ਦੀਆਂ, ਤੇ ਤੂੰ ਮੇਰਾ ਦੁੱਧ ਹੀ ਨਹੀਂ ਚੁੰਘਿਆ। ਭਾਵੇਂ ਦਿਨੇ ਉਠਾ ਲਾ, ਕੋਲੋਂ ਉਠਾਉਣਾ ਬੰਦੇ ਨੂੰ ਬੜਾ, ਕੋਲ ਰਹਿਣਾ ਬੜਾ ਔਖਾ। ਤੇ ਕੰਨੀਂ ਸੁਣਿਆ ਤੇ ਅੱਖੀਂ ਵੇਖਿਆ ਹੈ। ਖੂਹੀ ਜਿਹੀ ਹੁੰਦੀ ਸੀ, ਬੋਰ ਸੀ ਇੱਥੇ, ਉਹ ਮਰਿਆ ਇੱਥੇ ਆਇਆ। ਰਕਸ਼ੇ ਤੇ ਪਾ ਕੇ ਲਈ ਆਉਣ, ਕੋਈ ਕੰਧ ਕੌਲਾ ਨਹੀਂ ਸੀ, ਕੋਈ ਇੱਥੇ ਕੋਠਾ ਮਠਲਾ ਨਹੀਂ ਸੀ। ਉਹ ਮੁੰਡਿਆ ਕੋਈ ਬੱਕਰਾ ਲੱਦੀ ਆਉਂਦਾ ਖਰੇ, ਸਵਾਸਾਂ ਤੋਂ ਬਗੈਰ ਹੀ। ਜਿਹੜੀ ਇਹ ਢਾਬਸਰ ਗੁਰਦੁਆਰਾ, ਇਹ ਢਾਬ ਦੇ ਵਿੱਚੋਂ ਛਿੱਟਾ ਮਾਰਿਆ ਬਾਬਾ, ਸਵਾਸ ਲੈਣ ਲੱਗ ਪਿਆ, ਉੱਠ ਕੇ ਬਹਿ ਗਿਆ, ਬਹਿ ਗਿਆ। ਤਿਆਰ ਪਰ ਤਾਂ ਸਾਹਿਬ ਬੇਨਤੀ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਸੇਵਾ ਕਰਕੇ ਲਾਹੇ ਪ੍ਰਾਪਤ ਕਰੀਏ, ਇਹੋ ਹੀ ਲਾਹਾ ਹੈ।
ਬਾਬਾ ਜੀ, ਬਾਬਾ ਸ਼ਹੀਦ ਜੀ ਦਾ ਕੋਈ ਬਚਨ ਸੁਣਾਓ ਸੰਗਤ ਨੂੰ।
ਬਾਬੇ ਸ਼ਹੀਦ ਦੇ ਬਚਨ ਬਹੁਤੇ ਜ਼ਿਆਦੇ ਆ, ਓਨੇ ਮੇਰੇ ਸਰੀਰ ਤੇ ਰੋਮ ਨਹੀਂ ਜਿੰਨੇ ਉਹਨਾਂ ਦੇ ਬਚਨ ਆ। ਮਹਾਂਪੁਰਖ ਜਦੋਂ ਧੰਨ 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 ਬਾਬਾ ਬਿਧੀ ਚੰਦ ਸਾਹਿਬ, ਸੱਚਖੰਡ ਵਾਸੀ ਬਾਬਾ ਸੋਹਣ ਸਿੰਘ ਜੀ, ਬਾਬਾ ਦਇਆ ਸਿੰਘ ਜੀ ਸੱਚਖੰਡ ਵਾਸੀ, ਜਿਨ੍ਹਾਂ ਦੇ ਨਾਲ 22-23 ਸਾਲ ਸੇਵਾ ਰੱਬ ਨੇ ਕਰਵਾਈ ਆ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਬਾਬਾ ਜੀ ਨੇ ਮੈਨੂੰ ਇੱਥੇ ਲਿਆਂਦਾ ਹੈ, ਇਸ ਸਥਾਨ ਤੇ ਮਹਾਂਪੁਰਖਾਂ ਕੋਲ ਛੁੱਟੀ ਦਵਾ ਕੇ, ਪਹਿਲਾ ਕੌਤਕ ਬਾਬਾ ਜੀ ਦਾ ਮੈਂ ਅੱਖੀਂ ਤੇ ਕੰਨੀਂ ਸੁਣਿਆ ਤੇ ਅੱਖੀਂ ਵੇਖਿਆ ਹੈ। ਆਹ ਜਿੱਥੇ ਨਿਸ਼ਾਨ ਸਾਹਿਬ ਝੁਲਦੇ, ਇੱਥੇ ਖੂਹੀ ਜਿਹੀ ਹੁੰਦੀ ਸੀ, ਬੋਰ ਸੀ ਇੱਥੇ ਸਿੰਘਾਂ ਦਾ ਲਾਗੇ, ਢੀਂਡੀ ਹਾਲ ਦੇ ਸਿੰਘ ਉਹ, ਉੱਥੇ ਬੰਬੀ ਸੀ, ਉੱਥੇ ਪਰਾਲੀ ਦੇ ਨਾਲ ਬਾਬਾ ਜੀ ਬੈਠੇ ਸੀ। ਤੇ ਜਦੋਂ ਬਾਬਾ ਜੀ ਨੇ ਮੈਨੂੰ ਆਵਾਜ਼ ਮਾਰੀ, ਉੱਥੇ ਬੈਠੇ ਭਜਨ ਕਰਨ ਡਏ, ਤੇ ਆਹ ਪੱਧਰੀ ਦਾ, ਵੱਡੀ ਨਿੱਕੀ ਪੱਧਰੀ ਦਾ ਸਿੰਘ ਹੁਣੇ ਮਿਲ ਕੇ ਗਿਆ ਹੈ, ਉਹਦਾ ਨਾਮ ਮਲੂਕ ਸਿੰਘ ਆ, ਉਹ ਮਰਿਆ ਇੱਥੇ ਆਇਆ। ਰਕਸ਼ੇ ਤੇ ਪਾ ਕੇ ਲਈ ਆਉਣ, ਇੱਧਰ ਦੀ ਨਹੀਂ ਸੀ ਰਸਤਾ ਹੁੰਦਾ, ਵੱਟ ਹੀ ਸੀ ਇੱਧਰ ਦੀ, ਵੱਟ ਤੋਂ ਦੀ ਲੰਘੀ ਦਾ ਸੀ। ਐਸ ਬੰਨੇ ਇੱਧਰ ਵੱਡਾ ਗੇਟ ਬਣਿਆ।
ਠੀਕ ਹੈ ਜੀ।
ਤੇ ਇੱਧਰ ਦੀ ਥੋੜ੍ਹਾ ਰਾਹ ਖੁੱਲ੍ਹਾ ਸੀ, ਉਦੋਂ ਕੱਚਾ ਹੀ ਸੀ। ਰਕਸ਼ੇ ਤੇ ਪਾ ਕੇ ਲਈ ਆਉਣ, ਕੋਈ ਕੰਧ ਕੌਲਾ ਨਹੀਂ ਸੀ, ਕੋਈ ਇੱਥੇ ਕੋਠਾ ਮਠਲਾ ਨਹੀਂ ਸੀ।
ਅੱਛਾ, ਇਨਸਾਨ ਮਰ ਗਿਆ ਸੀ?
ਹਾਂ। ਅੱਛਾ ਜੀ। ਤੇ ਉੱਥੇ ਬੈਠੇ ਅਸੀਂ, ਬਾਬਾ ਜੀ ਮੈਨੂੰ ਕਹਿਣ ਲੱਗੇ, ਇੱਧਰ ਨੂੰ ਧਿਆਨ, ਧੁੱਪੇ ਬੈਠੇ, ਸਿਆਲ ਦੇ ਦਿਨ ਸੀ ਅੱਜ ਕੱਲ੍ਹ ਦੇ ਹੀ। ਬਾਬਾ ਜੀ ਕਹਿਣ ਲੱਗੇ, ਉਹ ਮੁੰਡਿਆ ਕੋਈ ਬੱਕਰਾ ਲੱਦੀ ਆਉਂਦਾ ਖਰੇ ਰਕਸ਼ੇ ਤੇ। ਮੈਂ ਕਿਹਾ ਜਾਪਦਾ ਏਦਾਂ ਹੀ ਆ। ਤੇ ਜਦੋਂ ਇੱਥੇ ਲਿਆਣ ਕੇ ਲਿਆਂਦਾ, ਤੇ ਉਹ ਲਿਆ ਕੇ ਜਦੋਂ ਬਾਬਾ ਜੀ ਦੇ ਕੋਲੇ, ਬਾਬੇ ਅੰਦਰ ਚਲੇ ਗਏ, ਪ੍ਰਸ਼ਾਦਾ ਛਕਣ ਲੱਗੇ, ਤੇ ਉੱਥੇ ਲਿਆ ਕੇ ਉਹਨੂੰ ਲੰਮਾ ਪਾ ਦਿੱਤਾ। ਉਹ ਘਰ ਦੇ ਆਖਣ ਲੱਗੇ, ਬਾਬਾ ਜੀ, ਰਾਤ ਨੇ ਫਾਹ ਲੈ ਲਿਆ, ਕੋਈ ਸੁਰਤ ਨਹੀਂ, ਕੋਈ ਸਵਾਸਾਂ ਤੋਂ ਬਗੈਰ ਹੀ। ਕਹਿੰਦੇ ਜੀ ਇਹਨੇ ਫਾਹ ਲੈ ਲਿਆ ਤੇ ਇਹਨੂੰ ਕਰੋ ਕਿਰਪਾ ਸਾਡੇ ਤੇ। ਮਹਾਂਪੁਰਖ ਕਹਿਣ ਲੱਗੇ, ਕੋਈ ਨਹੀਂ, ਤੁਸੀਂ ਜੇਰਾ ਰੱਖੋ, ਕਿਤੇ ਨਹੀਂ, ਇਹਦੀ ਤੇ ਉਮਰ ਹਲੇ ਹੈਗੀ ਆ, ਕਿਤੇ ਨਹੀਂ ਜਾਂਦਾ। ਬਾਬਾ ਜੀ ਉੱਠੇ, ਉਹਨੂੰ ਉਹ ਢਾਬ ਦੇ ਵਿੱਚੋਂ ਜਲ ਦਾ ਛਿੱਟਾ ਮਾਰਦੇ ਸੀ। ਆਹ ਢਾਬ ਜਿਹੜੀ ਹੈ, ਢਾਬਸਰ ਗੁਰਦੁਆਰਾ, ਇਹ ਢਾਬ ਦੇ ਵਿੱਚੋਂ ਛਿੱਟਾ ਮਾਰਿਆ ਬਾਬਾ ਜੀ ਨੇ।
ਛਿੱਟਾ ਮਾਰਿਆ ਮਹਾਂਪੁਰਖਾਂ ਨੇ ਤੇ ਦੋ ਘੜੀਆਂ, ਤਿੰਨ ਘੜੀਆਂ ਉਹ ਸਵਾਸ ਲੈਣ ਲੱਗ ਪਿਆ। ਉੱਠ ਕੇ ਬਹਿ ਗਿਆ, ਬਹਿ ਗਿਆ, ਤਿਆਰ ਬਰ ਤਿਆਰ ਹੋ ਗਿਆ। ਜਦੋਂ ਉੱਠਿਆ ਤੇ ਮਹਾਂਪੁਰਖਾਂ ਕਹਿਣ ਲੱਗੇ ਵੀ ਤੂੰ ਉਹ ਘੋੜੇ ਵਾਂਗੂ ਹੋ ਗਿਆ। ਤੇ ਵੀ ਉੱਥੇ ਮਿਲ ਕੇ ਗਏ ਮੈਨੂੰ ਉਹ ਭੁਜੰਗੀ ਸਿੰਘ।
ਬਾਬਾ ਸ਼ਹੀਦ ਜੀ ਨੇ ਆਪਣੀ ਬਹੁਤ ਵੱਡੀ ਕਰਨੀ ਵਿਖਾਈ।
ਹਾਂ, ਕਰਨੀ ਨਹੀਂ, ਕਰਨੀ ਕੀ ਆਖਣੀ ਆ? ਚਲੋ ਕਰਨੀ ਵੀ ਆ, ਕਰਨੀ ਪ੍ਰਵਾਨ ਆ, ਕਥਨੀ ਪ੍ਰਵਾਨ ਨਹੀਂ ਇੱਥੇ। ਇਸ ਘਰ ਦੇ ਵਿੱਚ ਕਰਨੀ ਪ੍ਰਵਾਨ ਆ। ਕਥਨੀ ਹੁੰਦੀ ਗੱਲਾਂ ਕਰਨੀਆਂ, ਤੇ ਜਿਹੜੀ ਕਰਨੀ ਹੁੰਦੀ ਉਹ ਕਰਨ ਵਾਸਤੇ, ਉਹ ਕਰਨੀ ਉਹਨੂੰ ਕਹਿੰਦੇ ਜੋ ਕੀਤਾ ਹੋਵੇ ਕੁਛ।
ਬਾਬਾ ਜੀ, ਸੇਵਾ। ਸਵਾਸ ਪੂਰੇ ਕਰ ਚੁੱਕਿਆ ਹੋਵੇ ਇਨਸਾਨ, ਹਾਂਜੀ, ਤੇ ਉਹ ਦੁਨੀਆ ਤੋਂ ਵਾਪਸ ਨਹੀਂ ਆ ਸਕਦਾ।
ਇਹ ਪਤਾ ਨਹੀਂ ਕਿੰਨੇ ਅਨੇਕਾਂ ਹੀ ਲੋਕ ਇਦਾਂ ਦੇ ਬਾਬਾ ਜੀ ਨੇ ਜਿਹੜੇ ਮਰੀਆਂ ਰੂਹਾਂ ਵਾਂਗੂ ਆਏ ਤੇ ਜਿਹਦੇ ਕਰਕੇ ਘੱਲੇ।
ਧੰਨ ਬਾਬਾ।
ਬੜੀਆਂ ਰੂਹਾਂ।
ਧੰਨ ਬਾਬਾ ਜੀ।
ਤੇ ਉਹਨੂੰ ਕਾਇਮ ਕੀਤਾ। ਰਾਤ ਨੂੰ ਉਹ ਭੇਡ ਨੇ ਫਾਹ ਲੈ ਲਿਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇ ਮਹਾਂਪੁਰਖ ਕਹਿਣ ਲੱਗੇ, ਭੇਡ ਮਰ ਗਈ ਉਹਦੇ ਵੰਡੇ। ਬਾਬਾ ਜੀ ਬਹੁਤ ਜਾਨਵਰਾਂ ਦਾ ਪਿਆਰ ਕਰਦੇ ਸੀ ਤੇ ਬੜਾ ਮਨ 'ਚ ਅਫਸੋਸ ਕੀਤਾ। ਉਹ ਆਏ ਮੱਥਾ ਟੇਕਣ ਅਗਲੇ ਦਿਨ, ਕਹਿਣ ਲੱਗੇ, "ਬਾਬਾ ਜੀ, ਤੁਹਾਨੂੰ ਭੇਡ ਲੈ ਦੇਣੇ, ਤੁਸੀਂ ਇੰਨਾ ਮਹਿਸੂਸ ਨਾ ਕਰੋ।" ਫਿਰ ਛੋਟੀ ਜਿਹੀ ਬੱਕਰੀ ਦੀ ਭੇਡ ਲੈ ਕੇ ਉਹਨਾਂ ਬੱਕਰੀਆਂ ਵਿੱਚ ਛੱਡੀ ਮਹਾਂਪੁਰਖਾਂ ਦੇ ਕੋਲੇ। ਇੱਕ ਬੱਕਰੀ ਤੋਂ ਮਹਾਂਪੁਰਖਾਂ ਨੇ ਪਤਾ ਨਹੀਂ ਕਿੰਨੇ ਹਜ਼ਾਰਾਂ ਹੀ ਬੱਕਰੀਆਂ ਬਾਬਾ ਜੀ ਨੇ ਬਣਵਾਈਆਂ।
ਆ ਸੁਣਿਆ।
ਬਾਬਾ ਜੀ ਦੀ ਫੌਜ ਲੁੱਟੂਗੀ ਮੌਜ, ਪਾਣੀ ਦੇ ਭਰੇ ਰਹਿਣਗੇ ਹੌਦ, ਵੈਰੀ ਆਪੇ ਹੋਣਗੇ ਫੌਜ। ਮੈਨੂੰ ਕਹਿਣ ਲੱਗਾ ਬਾਬਾ, ਮੈਨੂੰ ਘੁੱਗੂ ਆਂਹਦੇ ਹੁੰਦੇ ਸੀ। ਉਹਨੂੰ ਜੈਲਦਾਰ ਨਹੀਂ ਕਹਿਣਾ ਬਾਬੇ ਨੂੰ, ਮੈਨੂੰ ਘੁੱਗੂ ਕਹਿ ਦੇਣਾ ਕਈ ਵਾਰਾਂ। ਮੈਨੂੰ ਕਹਿੰਦਾ, "ਘੁੱਗੂਆ, ਉਹ ਤੁਹਾਨੂੰ ਲੜਨਾ ਨਹੀਂ ਪੈਣਾ, ਜਿਹੜਾ ਉਰਾ ਪਰਾ ਕਰੂਗਾ ਆਪੇ ਹੀ ਲਹਿ ਜਾਣਾ, ਆਪੇ ਹੀ ਲਹਿ ਜਾਣਾ ਗਲੋਂ।" ਸੱਚ ਜਾਣਿਓ, ਬਾਬੇ ਦਇਆ ਸਿੰਘ ਨੇ ਮੈਨੂੰ ਇਹ ਬ੍ਰੇਕ ਲਾਈ। ਮੈਨੂੰ ਕਹਿਣ ਲੱਗਾ, "ਲੜਾਈ ਨਹੀਂ ਕਿਤੇ ਵੀ ਕਰਨੀ।"
ਹਾਏ ਹਾਏ।
ਮੇਰਾ ਮਨ ਜਿਹੜਾ ਹੈ, ਇਹ ਲੜਾਈ ਵੱਲ ਜਾਂਦਾ ਹੀ ਨਹੀਂ ਕੋਈ ਨਾ। ਮੈਂ ਕਹਿੰਦਾ, "ਰੱਬਾ, ਇਹ ਨਾ ਮੈਥੋਂ ਕੰਮ ਕਰਾਈਂ। ਸੇਵਾ ਲੈ ਲਈਂ ਮੈਥੋਂ ਜੋ ਲੈਣੀ ਆ, ਮਰਦਿਆਂ ਤੱਕਰ ਇਹੋ ਸਵਾਸਾਂ ਦੇ ਵਿੱਚ ਮੇਰੇ ਰੂਹ ਦੇ ਵਿੱਚ ਆ।"
ਬਾਬਾ ਜੀ, ਜਿਹੜੇ ਤੁਹਾਡੇ ਅੱਗੇ ਮਹਾਂਪੁਰਖ ਹੁੰਦੇ, ਉਹਨਾਂ ਨੂੰ ਡਾਂਗ ਮਾਰਨ ਦੀ ਕਿਸੇ ਨੂੰ ਲੋੜ ਨਹੀਂ ਹੁੰਦੀ, ਸ਼ਬਦ ਬੋਲਣੇ ਹੁੰਦੇ ਉਹਨਾਂ ਨੇ।
ਗੁਰੂ ਸਾਹਿਬ।
ਬਾਬਾ ਦਇਆ ਸਿੰਘ ਜੀ ਨੇ ਤੁਹਾਨੂੰ ਇਹ ਸ਼ਬਦ ਬੋਲਣੋਂ ਬੰਦ ਕਰ
ਮੇਰਾ ਮਹਾਂਪੁਰਖਾਂ ਦੇ ਖੁਸ਼ੇ ਲਏ ਆ ਸੇਵਾ ਕਰਕੇ। ਬਾਬਾ ਜੀ, ਮੈਂ ਕਾਲੇ ਦਾੜ੍ਹੇ ਸਾਂ। ਬਾਬਾ ਜੀ ਸਰੋਵਰ ਤੇ ਬੈਠੇ ਬਾਬਾ ਦਇਆ ਸਿੰਘ ਜੀ ਮੈਨੂੰ ਕਾਲੇ ਦਾੜ੍ਹੇ 'ਚ ਕਹਿਣ ਲੱਗੇ, "ਤੂੰ ਅੱਜ ਤੋਂ ਪਿਲਸਣੀਆ।" ਮੈਂ ਕਿਹਾ, "ਬਾਬਾ ਜੀ, ਮੈਨੂੰ ਤਾਂ ਜੋਬਨ ਹੀ ਖਿੜਨ ਲੱਗਾ ਹੁਣ ਕੰਮ ਦਾ, ਜ਼ੋਰ ਦਾ, ਮੇਰਾ ਨਸ਼ਾ ਹੀ ਹੋਣ ਆਉਣ ਲੱਗਾ ਕੰਮ ਦਾ।" ਕਹਿਣ ਲੱਗੇ, "ਨਹੀਂ, ਤੂੰ ਕਰਾਇਆ ਕਰ।" ਮੈਂ ਕਿਹਾ, "ਇਹ ਤੇ ਦਾੜ੍ਹਾ ਤੇ ਮੇਰੇ ਗਲ ਪੈਣ ਨੂੰ ਫਿਰਦੇ ਵੀ ਇਹ ਅੱਗੇ ਲੱਗਦਾ।" ਬਾਬਾ ਜੀ ਕਹਿਣ ਲੱਗੇ, "ਭੂਤਨੇ ਵੀ ਕੰਮ ਕਰਨਗੇ।" ਮੈਨੂੰ ਕਹਿਣ ਲੱਗਾ, "ਤੇਰੇ ਭੂਤਨੇ ਵੀ ਕੰਮ ਕਰਨ।" ਸੁਣੋ ਬਚਨ। ਇਹ ਮਾਨ ਸਿੰਘ ਨੂੰ ਅੱਜ ਮੇਰੇ ਕੋਲ 23-24 ਸਾਲ ਹੋ ਗਏ ਆ।
ਗੜਵਈ ਪੁਣਾ ਕਰਨਾ ਜਾਂ ਨਾਲ ਸੇਵਾਦਾਰੀ ਕਰਨੀ ਜ਼ਿੰਮੇਵਾਰ ਦੇ ਮਹਾਂਪੁਰਖ ਦੇ ਕਿਸੇ ਦੇ ਨਾਲ ਰਹਿ ਕੇ ਬੜਾ ਤਗੜਾ ਕੰਮ ਹੁੰਦਾ। ਇਹਨੂੰ 23-24 ਸਾਲ ਹੋ ਗਏ ਮੇਰੇ ਨਾਲ, ਜਿਹੜਾ ਮੇਰੇ ਨਾਲ ਹੀ ਰਹਿੰਦਾ, ਮੇਰੇ ਕਛਹਿਰੇ ਧੋਂਦਾ, ਮੇਰੇ ਜੋੜੇ ਚੁੱਕ ਕੇ ਝਾੜਦਾ। ਮੈਂ ਇਹਦਾ ਦੇਣ ਹੀ ਨਹੀਂ ਦੇ ਸਕਦਾ, ਇਹ ਕਿਸੇ ਹਾਲਤ ਨਹੀਂ ਦੇ ਸਕਦਾ।
ਤੁਹਾਡਾ ਪੁੱਤਰ ਆ ਜੀ ਇਹ।
ਇਹਨਾਂ ਦਾ ਮਾਤਾ ਪਿਤਾ ਨੇਕ। ਇੱਕ ਵਾਰ ਮੈਥੋਂ ਗੁੱਸੇ ਹੋ ਕੇ ਚਲੇ ਗਿਆ ਚਾਬੀਆਂ ਸੁੱਟ ਕੇ। ਇਹਦੀ ਮਾਤਾ ਆਂਹਦੀ, ਜੇ ਤੂੰ ਨਹੀਂ ਨਾ ਜਾ ਕੇ ਬਾਬੇ ਦੀਆਂ ਚਾਬੀਆਂ ਫੜਨੀਆਂ ਗੁਰੂ ਨਾਨਕ ਦੇ ਘਰ ਦੀਆਂ, ਤੇ ਤੂੰ ਮੇਰਾ ਦੁੱਧ ਹੀ ਨਹੀਂ ਚੁੰਘਿਆ।
ਆਹਾ ਹਾ ਹਾ, ਦੁੱਧ ਦਾ ਵਾਸਤਾ ਪਾਇਆ ਨੇ।
ਮੈਂ ਪੁੱਛ ਲਓ, ਮੈਂ ਨਿੱਕਾ ਜਿਹਾ ਸੀ ਉਦੋਂ।
ਠੀਕ।
ਤੇ ਇਹ ਕਰਕੇ ਇਹ ਹੱਕਦਾਰ ਹੀ ਉਹ ਬੰਦਾ ਜਿਹਦੀ ਕਰਨੀ ਕੀਤਾ ਹੋਵੇ ਕੁਛ। ਰਾਤ ਦਿਨ ਭਾਵੇਂ ਰਾਤ ਉਠਾ ਲਾ, ਭਾਵੇਂ ਦਿਨੇ ਉਠਾ ਲਾ, ਕੋਲੋਂ ਉਠਾਉਣਾ ਬੰਦੇ ਨੂੰ ਬੜਾ, ਕੋਲ ਰਹਿਣਾ ਬੜਾ ਔਖਾ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ, ਭੈਣ ਸਰਜੀਤ ਕੌਰ ਜੀ, ਢਾਬਸਰ ਪੱਧਰੀ ਵਾਲੇ, ਧੰਨ ਧੰਨ ਬਾਬਾ ਸ਼ਹੀਦ ਜੀ, ਉਹਨਾਂ ਤੋਂ ਵਰਸਾਏ ਹੋਏ ਭੈਣ ਜੀ। ਬਾਬਾ ਜੀ ਦੀ 12ਵੀਂ ਬਰਸੀ ਦੇ ਸੰਜੋਗ ਦੇ ਵਿੱਚ ਬਹੁਤ ਹੀ ਸੰਗਤਾਂ ਦਾ ਮਾਣ ਤਾਣ ਕੀਤਾ ਮਹਾਂਪੁਰਖਾਂ ਨੇ। ਹਰ ਇੱਕ ਸੰਗਤ ਨੂੰ ਜੀ ਆਇਆਂ ਆਖਿਆ ਏ ਤੇ ਹਰ ਤਰ੍ਹਾਂ ਦੇ ਇੱਥੇ ਲੰਗਰ ਪਦਾਰਥ ਚੱਲੇ। ਤੇ ਸਭ ਤੋਂ ਵੱਡੀ ਗੱਲ ਇੱਥੇ ਇਹ ਆ, ਬਾਬਾ ਜੀ ਦੇ ਭੈਣ ਜੀ ਉਹਨਾਂ ਨੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਜੀ ਨੂੰ ਚੰਦ ਤੋੜੇ ਸਜਾਏ ਆ। ਭੈਣ ਜੀ ਹੁਣਾਂ, ਬਾਬਾ ਜੀ ਹੁਣਾਂ ਨੇ ਆਪਦੇ ਹੱਥੀਂ ਜੈਕਟਾਂ, ਸੋਨੇ ਦੇ ਕੰਗਣ ਕੀ ਚੰਦ ਤਿਉੜੇ, ਕਲਗੀ ਤੋੜਾ ਸਾਹਿਬ ਮਹਾਰਾਜ ਦਾ, ਜੈਕਟਾਂ, ਜਿਵੇਂ ਆਪਾਂ ਮਹਾਰਾਜ ਨੂੰ ਤਿਆਰ ਕਰਦੇ ਆ, ਬਹੁਤ ਹੀ ਜ਼ਿਆਦਾ ਸੇਵਾ ਕਰਾਈ ਆ ਭੈਣ ਜੀ ਹੁਣਾਂ ਬਾਬਾ ਜੀ ਨੇ। ਸਭ ਤੋਂ ਵੱਡੀ ਗੱਲ ਇਹ, ਸਾਡੇ ਡੇਰੇ ਦੇ ਵਿੱਚ ਅਜੇ ਤੱਕ ਗੱਡੀ ਨਹੀਂ ਹੋਈ। ਦੂਜੀ ਗੱਲ, ਇਹ ਤਨਖਾਹੀਆ ਕੋਈ ਨਹੀਂ ਇੱਥੇ। ਸਭ ਜੋ ਵੀ ਭੈਣ ਜੀ ਤੇ ਬਾਬਾ ਜੀ ਦੇ ਸਤਿਕਾਰਯੋਗ ਮਾਨ ਨਾਲ ਚੱਲਣ ਡਿਆ ਕੰਮ ਸਾਰਾ।
ਸੇਵਾਦਾਰ।
ਜੋ ਵੀ ਸੇਵਾਦਾਰ ਸਾਰੇ ਕਰਨ ਡਏ ਆ। ਤੇ ਹਾਂ, ਟੋਟਲ ਲੰਗਰ ਚੱਲਣ ਡਿਆ ਆ, ਟੋਟਲ ਇਮਾਰਤਾਂ ਜੋ ਵੀ ਭੈਣ ਜੀ ਉਹਨਾਂ ਨੇ ਆਪਦੇ ਹੱਥੀਂ ਸਾਰੀ ਸੇਵਾ ਕਾਰਜ ਆਰੰਭੇ ਹੋਏ ਆ। ਜਿੰਨੇ ਵੀ ਕਾਰਜ ਡੇਲੀ ਡੇਲੀ ਚੁੱਕ ਕੇ, ਰੋੜਾ ਰੋੜਾ ਚੁੱਕ ਕੇ ਆਪਦੇ ਹੱਥੀਂ ਕਾਰਜ ਕਰਾਏ ਆ। ਤੇ ਭੈਣ ਜੀ ਹੁਣੀ ਵੀ ਬਾਬਾ ਜੀ ਆਖੂ ਉਦਾਂ ਹੀ ਬੋਰੀ ਦੇ ਉੱਤੇ ਆਸਣ ਲਾਉਂਦੇ ਆ।
ਵਾਹ ਜੀ।
ਤੇ ਜਿਹੜੇ ਬਾਬਾ ਭੋਲਾ ਜੀ ਪਹਿਲਾਂ ਉਹ ਕੰਡਿਆਂ ਦੇ ਆਸਣ ਲਾਉਂਦੇ ਰਹੇ ਸੀ।
ਵਾਹਿਗੁਰੂ।
ਉਹਨਾਂ ਤੋਂ ਬਾਅਦ ਬਾਬਾ ਸ਼ਹੀਦ ਜੀ ਆਏ ਤੇ ਉਹ ਫਿਰ ਬੋਰੀ ਦੇ ਆਸਣ ਲਾਉਂਦੇ ਰਹੇ, ਭੈਣ ਜੀ ਵੀ ਬੋਰੀ ਦੇ ਆਸਣ ਲਾਉਂਦੇ ਰਹੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸਥਾਨ ਗੁਰਦੁਆਰਾ ਢਾਬਸਰ ਸਾਹਿਬ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਚਾਰ ਚੰਨ ਲਾਏ, ਮੁਬਾਰਕ ਚਰਨ ਪਾ ਕੇ ਧਰਤੀ ਨੂੰ ਪਵਿੱਤਰ ਕੀਤਾ। ਇਸ ਸਥਾਨ ਤੇ ਮਹਾਂਪੁਰਖ ਬਾਬਾ ਮੋਤਾ ਸਿੰਘ ਸਾਹਿਬ ਜੀ ਨੇ ਪਹਿਲਾਂ ਕਈ ਸਮਾਂ ਪਹਿਲਾਂ ਬੰਦਗੀ ਕੀਤੀ।
ਵਾਹ ਜੀ ਵਾਹ।
ਤਪ ਸਥਾਨ ਉਹਨਾਂ ਦੇ। ਉਸ ਤੋਂ ਉਪਰੰਤ ਮਹਾਂਪੁਰਖ ਬਾਬਾ ਭੋਲਾ ਜੀ ਹੋਏ ਆ।
ਵਾਹਿਗੁਰੂ। ਵਾਹ ਜੀ।
ਪੱਧਰੀ ਨਗਰ ਦੇ ਬਹੁਤ ਮਹਾਨ ਸਾਧੂ ਸਨ, ਜਿਹਨੇ 12 ਸਾਲ ਕੰਡਿਆਂ ਦੇ ਸੁੱਤੇ ਇਸ ਸਥਾਨ ਤੇ।
ਧੰਨ
ਇਸੇ ਸਥਾਨ ਤੇ ਬਾਬਾ ਤਾਰਾ ਸਿੰਘ ਜੀ ਪੱਧਰੀ ਦੇ ਹੋਏ ਨੇ, ਉਹ ਵੀ ਇਹਨਾਂ ਨੇ ਵੀ ਆਣ ਕੇ ਬੰਦਗੀ ਕੀਤੀ। ਇਸ ਸਥਾਨ ਤੇ ਮਹਾਂਪੁਰਖ ਬਾਬਾ ਜੱਸਾ ਸਿੰਘ ਸਾਹਿਬ ਜੀ, ਉਹਨਾਂ ਨੇ ਆਣ ਕੇ ਇਸ ਸਥਾਨ ਤੇ ਨਿਸ਼ਾਨ ਸਾਹਿਬ ਝੁਲਾਇਆ।
ਵਾਹ ਜੀ ਵਾਹ। ਵਾਹ ਜੀ ਵਾਹ।
ਉਪਰੰਤ ਫਿਰ ਉਹਨਾਂ ਤੋਂ ਬਾਅਦ ਮਹਾਂਪੁਰਖ ਬਾਬਾ ਸ਼ਹੀਦ ਜੀ ਜੋ ਢਾਬਸਰ ਵਾਲੇ ਪ੍ਰਸਿੱਧ ਹੋਏ। ਪਿੱਛਾ ਉਹਨਾਂ ਦਾ ਪਿਛੋਕੜ ਮਾਲਵੇ ਦੇਸ਼ ਦਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਲਾਲ ਕਲਾਂ ਪਿੰਡ ਸੀ, ਜਿੱਥੇ ਉਹਨਾਂ ਦਾ ਜਨਮ ਹੋਇਆ।
ਠੀਕ ਹੈ ਜੀ।
ਉੱਥੋਂ ਦਾ ਲਾਲ ਕਲਾਂ ਦਾ ਅਵਤਾਰ ਮਹਾਂਪੁਰਖ ਬਾਬਾ ਅਮਰ ਸਿੰਘ ਜੀ ਸ਼ਹੀਦ। ਜਦੋਂ ਉਹਨਾਂ ਨੇ ਅੰਮ੍ਰਿਤ ਛਕਿਆ, ਉਦੋਂ ਫਿਰ ਉਹਨਾਂ ਦੇ ਨਾਂ ਦਾ ਰੱਖਿਆ ਅਮਰ ਸਿੰਘ ਸ਼ਹੀਦ। ਤੇ ਸ਼ਹੀਦ ਪੰਥ ਨੇ ਨਾਂ ਰੱਖਿਆ ਹੈ। ਇਹ ਦਲ ਪੰਥ ਬਾਬਾ ਤਲੋਕ ਸਿੰਘ ਜੀ ਖਿਆਲੇ ਸੇ ਵਾਲੇ, ਉਹਨਾਂ ਦੇ ਨਾਲ ਦਲ ਪੰਥ 'ਚ ਰਹੇ। ਫਿਰ ਇੱਥੇ ਆਣ ਕੇ ਜਦੋਂ ਉਹਨਾਂ ਨੇ ਪੜਾਅ ਲਾਏ ਤੇ ਇਸ ਧਰਤੀ ਨੂੰ ਪਹਿਲਾਂ ਪੀਰ ਭੂੰਡਾ ਕਹਿੰਦੇ ਸੀ। ਫਿਰ ਮਹਾਂਪੁਰਖ ਜਦੋਂ ਆਏ ਤੇ ਇੱਥੇ ਢਾਬ, ਅਜੇ ਵੀ ਢਾਬ ਮੌਜੂਦ, ਉੱਥੇ ਸਰੋਵਰ ਸਾਹਿਬ ਬਣਿਆ ਹੁਣ।
ਵਾਹ ਜੀ ਵਾਹ।
ਉਹਦਾ ਨਾਂ ਢਾਬ ਸਰ ਸਾਹਿਬ ਸਜ ਗਿਆ ਤੇ ਇਸ ਵੇਲੇ ਢਾਬਸਰ ਸਾਹਿਬ ਸੰਪਰਦਾਇ ਪ੍ਰਚਲਿਤ ਹੈ, ਪ੍ਰਾਰੰਭ ਬਹੁਤ ਵੱਡੀ ਸੰਪਰਦਾਇ।
ਵਾਹ ਜੀ।
ਗੁਰੂ ਦੀ ਕਿਰਪਾ, ਕਿਉਂਕਿ ਸਾਧੂ ਹੀ ਬੇਅੰਤ ਸੀ ਮਹਾਂਪੁਰਖ ਬਾਬਾ ਸ਼ਹੀਦ ਜੀ, ਜਿਹੜਾ ਵੀ ਭਜਨ ਕਰਦੇ ਸੀ ਉਹ ਟਾਲੀ ਜਾਂਦੇ।
ਵਾਹ ਜੀ। ਵਾਹ ਜੀ ਵਾਹ।
ਇਸੇ ਸਥਾਨ ਤੇ ਦਾਸਾਂ ਨੇ ਰਹਿ ਕੇ ਤੇ ਉਹਨਾਂ ਤੋਂ ਸਿੱਖਿਆ ਪ੍ਰਾਪਤ ਕੀਤੀ। ਬਾਬਾ ਸ਼ਹੀਦ ਜੀ ਦੀ ਇੱਥੇ ਨਜ਼ਰ ਹੋਈ।
ਵਾਹ ਜੀ ਵਾਹ।
ਉਹਨਾਂ ਦੀ ਕਿਰਪਾ ਦੇ ਨਾਲ ਹੀ ਇਸ ਮਾਰਗ ਤੇ ਚੱਲੇ। ਇੱਥੇ ਉਹਨਾਂ ਨੇ ਦਾਸਾਂ ਤੋਂ ਸੇਵਾ ਕਰਾਈ ਤੇ ਬੜੀਆਂ ਕਿਰਪਾ ਕੀਤੀਆਂ। ਜਿੰਨੀ ਵੀ ਸੰਗਤ ਆਉਣੀ ਉਹਨਾਂ ਕੋਲੇ, ਆਪ ਉਹਨਾਂ ਨੇ ਬਾਬਾ ਸ਼ਹੀਦ ਜੀ ਨੇ ਨਾਮ ਜਪਦੇ ਹੀ ਰਹਿਣਾ।
ਹਾਂ ਹਾਂ ਹਾਂ।
ਸਤਿਨਾਮ ਵਾਹਿਗੁਰੂ, ਜ਼ਿਆਦਾ ਸ਼ਬਦ ਸਤਿਨਾਮ ਵਾਹਿਗੁਰੂ ਦਾ ਜਪਦੇ ਸੀ। ਮੂਲ ਮੰਤਰ ਜੀ ਦਾ ਜਪ ਕਰਨਾ, ਸਿੱਖਾਂ ਨੂੰ ਆਖਣਾ ਬਾਣੀ ਜਪੋ।
ਵਾਹ ਜੀ।
ਤੇ ਆਪ ਉਹਨਾਂ ਨੇ ਸੁਣੀ।
ਆਪ ਜਪੋ, ਅਵਰੇ ਨਾਮ ਚ ਪਾਓ।
ਹਾਂਜੀ, ਸਤਿਨਾਮ ਵਾਹਿਗੁਰੂ ਉਹਨਾਂ ਦੇ ਰੋਮ ਰੋਮ ਦੇ ਵਿੱਚੋਂ ਆਵਾਜ਼ ਆਉਂਦੀ। ਕਿਤੇ ਉਹਨਾਂ ਦੇ ਸਰੀਰ ਦੇ ਨਾਲ ਕੰਨ ਲੱਗ ਜਾਣਾ ਨਾ, ਕਿਤੇ ਵੀ ਪਿੰਡੇ ਨਾਲ, ਗੋਡੇ ਨਾਲ, ਚਰਨਾਂ ਨਾਲ, ਉੱਥੋਂ ਹੀ ਸਤਿਨਾਮ ਵਾਹਿਗੁਰੂ ਜੀ ਤੀਰਥ ਸਿੰਘ ਆਵਾਜ਼ ਆਉਂਦੀ ਰਹਿੰਦੀ। ਜਿਵੇਂ ਸ਼ਬਦ ਆਉਂਦਾ ਨਾ ਧੰਨ ਗੁਰੂ ਗ੍ਰੰਥ ਸਾਹਿਬ ਦਾ, ਗੁਰਮੁਖ ਰੋਮ ਰੋਮ ਹਰ ਧਿਆਵੇ, ਰੋਮ ਰੋਮ ਚ ਉਹਦੇ ਆਵਾਜ਼ ਆਉਂਦੀ ਸੀ।
ਹਾਂ ਹਾਂ।
ਐਸਾ ਮਹਾਂਪੁਰਖ ਸੀ ਬਾਬਾ ਸ਼ਹੀਦ ਜੀ। ਤੇ ਸਤਿਨਾਮ ਵਾਹਿਗੁਰੂ ਮੁਖ ਦੇ ਨਾਲ ਤੇ ਜਪਦੇ ਹੀ ਰਹਿੰਦੇ ਸੀ, ਉਹਦੇ ਸਰੀਰ ਦੇ ਵਿੱਚੋਂ ਆਪਣੇ ਆਪ ਆਵਾਜ਼ ਆਉਂਦੀ ਰਹਿੰਦੀ ਸੀ। ਸੰਗਤ ਉਹਨਾਂ ਦੇ ਕੋਲੇ ਆਉਣੀ ਨਾ, ਦੁਖੀਆ ਸੁਖੀਆ ਕੋਈ ਵੀ ਕੰਮ ਕਰ, ਆਪਾਂ ਸੰਸਾਰੀ ਬੰਦੇ ਵੀ ਆਹ ਕੰਮ ਬਾਬਾ ਜੀ ਆਹ ਕਰ, ਤੇ ਮਹਾਂਪੁਰਖਾਂ ਨੇ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜਿਹੜਾ ਬੰਦਾ ਭਗਤੀ ਕਰੂਗਾ ਉਹਦੇ ਮਹਾਰਾਜ ਕਾਜ ਸਵਾਰਦਾ। ਮਹਾਂਪੁਰਖ ਬਾਬਾ ਸ਼ਹੀਦ ਜੀ ਨੇ ਉਹਨਾਂ ਦੁਖੀਆਂ ਨੂੰ, ਉਹਨਾਂ ਨੂੰ ਸਵਾਰਥੀਆਂ ਨੂੰ ਆਖਣਾ, ਭਾਈ ਸਤਿਨਾਮ ਵਾਹਿਗੁਰੂ ਜਪੋ, ਜ਼ਿਆਦਾ ਨਹੀਂ ਜੋ ਕਿਰਤ ਵਿਰਤ ਕਰਨ ਵਾਲੇ ਜੋ, ਘੰਟਾ ਸ਼ਾਮ ਨੂੰ, ਘੰਟਾ ਸਵੇਰੇ ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਉਹਨਾਂ ਦੇਣਾ, ਹਰ ਇੱਕ ਨੇ ਜਪਣਾ। ਤੇ ਸਾਧੂ ਹੋ ਚੁੱਕੇ ਸਨ ਇੱਥੇ ਜਿੰਨੇ ਵੀ ਲੋਕ, ਬੜੇ ਬੜੇ ਇੱਥੇ ਸਾਧੂ ਬਣ ਗਏ, ਐਸੇ ਸਨ। ਤੇ ਅੱਜ ਉਹਨਾਂ ਦਾ ਜਿਹੜਾ ਹੈ ਇੱਥੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ। ਅੱਜ ਦੇ ਦਿਨ ਤੇ ਅੱਜ ਉਹਨਾਂ ਨੂੰ 12 ਸਾਲ ਹੋ ਗਏ ਆ। ਅੱਜ ਦੇ ਦਿਨ ਉਹਨੇ ਪੰਜ ਭੌਤਿਕ ਸਰੀਰ ਨੂੰ ਤਿਆਗਣਾ ਕੀਤਾ। ਤੇ ਅੱਜ ਸੰਗਤਾਂ, ਸਾਰਾ ਇਲਾਕਾ ਨਿਵਾਸੀ, ਸਾਰੀ ਸਾਧ ਸੰਗਤ ਰਲ ਕੇ ਉਹਨਾਂ ਦੀ ਯਾਦ ਨੂੰ ਮਨਾਉਂਦੇ, ਕਿਉਂਕਿ ਜਿਹੜਾ ਵੀ ਬੰਦਾ ਬੰਦਗੀ ਕਰ ਦਿੰਦਾ ਹੈ, ਮਹਾਂਪੁਰਖ ਬਾਬਾ ਸ਼ਹੀਦ ਜੀ ਨੇ ਬੇਅੰਤ ਬੰਦਗੀ ਕੀਤੀ, ਵਾਹ ਜੀ। ਉਹ ਅਮਰ ਹੋ ਜਾਂਦਾ ਹੈ।
ਵਾਹ ਜੀ।
ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਨੇ ਇੰਨੀ ਜ਼ਿਆਦੀ ਸੇਵਾ ਕੀਤੀ ਕਿ ਕਲਗੀ ਤੋੜਾ ਸਜਾਉਣਾ ਸੋਨੇ ਦਾ।
ਧੰਨ ਹੈ
ਬਹੁਤ ਹੀ ਜ਼ਿਆਦਾ ਮਹਾਰਾਜ ਨੂੰ ਸਜਾਉਣਾ, ਸੈਰਾਂ ਕਰਾਉਣੀਆਂ, ਬੜਾ ਸੋਹਣਾ ਉਹਨਾਂ ਨੂੰ ਕੱਪੜਾ ਲੀੜਾ, ਚੋਲਾ ਪਾਉਣਾ, 13 ਮੀਟਰ ਕੱਪੜੇ ਦਾ ਬੜਾ ਸੁੰਦਰ ਸਜਾ ਕੇ।
ਕਿਆ ਬਾਤ।
ਤੇ ਕਲਗੀ ਤੋੜਾ ਸਜਾਉਣਾ ਕਿ ਇਹ ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ, ਗੁਰੂ ਗੋਬਿੰਦ ਸਿੰਘ ਦਾ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਨਾਨਕ ਜੀ ਦਾ, ਤੇ ਕਲਗੀ ਤੋੜਾ ਉਸੇ ਤਰ੍ਹਾਂ ਸਜਾਉਣਾ। ਇੱਥੇ ਹੀ ਅਸੀਂ ਸਿੱਖਿਆ ਲਈ ਆ, ਗੁਰਮਤਿ ਲਈ ਆ, ਤੇ ਵਿੱਦਿਆ ਦੇ ਧਾਰਨੀ ਇੱਥੋਂ ਹੀ ਹੋਏ। ਮਹਾਂਪੁਰਖ ਬਾਬਾ ਸ਼ਹੀਦ ਜੀ ਨੇ ਨਜ਼ਰਾਂ ਕੀਤੀਆਂ, ਉਹਨਾਂ ਨੇ ਇਹ ਕਿਰਪਾ ਕੀਤੀ ਹੈ, ਨਹੀਂ ਤਾਂ ਸਾਨੂੰ ਇਸ ਮਾਰਗ ਦਾ ਕੋਈ ਪਤਾ ਨਹੀਂ। ਉਹਨਾਂ ਨੇ ਇੱਥੋਂ ਦੱਸ ਕੇ ਤੇ ਇਸ ਰਾਹ ਦੇ ਉੱਤੇ ਤੋਰਨਾ ਕੀਤਾ। ਇਹ ਬਹੁਤ ਭਗਤੀ ਵਾਲਾ, ਬੰਦਗੀ ਵਾਲਾ ਤੀਰਥ ਸਥਾਨ ਹੈ, ਵਾਹ। ਕਿਉਂਕਿ ਉਹਨਾਂ ਨੇ ਤੀਰਥ ਬਣਾ ਦਿੱਤਾ ਬਾਣੀ ਜਪ ਜਪ।
ਵਾਹ ਜੀ ਵਾਹ।
ਇੱਥੋਂ ਫਿਰ ਸਿੱਖਿਆ ਦੇ ਕੇ ਆਪ ਹੀ ਇੱਥੋਂ ਫਿਰ ਸਾਨੂੰ ਤੋਰ ਕੇ ਤੇ ਫਿਰੋਜ਼ਪੁਰ ਦੇ ਨਗਰ ਤੇ ਉੱਥੇ ਛੱਡ ਕੇ ਆਏ। ਉੱਥੇ ਵੀ ਬੜਾ ਵੱਡਾ ਸਥਾਨ ਬਣਿਆ, ਉਹ ਵੀ ਢਾਬਸਰ ਸਾਹਿਬ ਹੀ, ਉਹਦੇ ਨਾਂ ਤੇ ਵੀ ਢਾਬਸਰ ਹੀ ਹੈ। ਇੱਥੋਂ ਉਹਨਾਂ ਨੇ ਭੇਜਿਆ, ਉੱਥੇ ਦਲ ਪੰਥ ਗਿਆ ਸੀ। ਦਲ ਪੰਥ ਮਾਤਾ ਭਾਗੋ ਜੀ ਦਾ ਬਹੁਤ ਵੱਡਾ ਮਹਾਂਪੁਰਖਾਂ ਨੇ ਸਜਾਇਆ, ਕਿਉਂਕਿ ਮਾਤਾ ਭਾਗੋ ਜੀ ਦੀ ਵੱਡੀ ਕਮਾਈ ਹੈ।
ਬਹੁਤ ਵੱਡੀ।
ਬਾਬਾ ਸ਼ਹੀਦ ਜੀ ਨੇ ਫਿਰ ਉਹ ਦਲ ਪੰਥ ਤੋਰਿਆ। ਵਾਹ। ਧੰਨ ਮਾਤਾ ਭਾਗੋ ਜੀ, ਬੜਾ ਵੱਡਾ ਦਲ ਪੰਥ ਹੈ। ਤੇ ਉਸ ਸਥਾਨ ਤੇ ਫਿਰ ਕਿਸੇ ਨੇ ਜ਼ਮੀਨ ਦਿੱਤੀ ਉੱਧਰ, ਫਿਰ ਉੱਥੇ ਵੀ ਢਾਬਸਰ ਸਾਹਿਬ ਨਾਮ ਤੇ ਫਿਰ ਤੀਰਥ ਸਥਾਨ ਸਜਾ ਦਿੱਤਾ। ਜਿਵੇਂ ਇਹ ਬੜਾ ਵੱਡਾ ਤੀਰਥ ਸਜਿਆ। ਹਾਂਜੀ। ਇੱਥੇ ਸਾਨੂੰ ਬੜਾ ਸੁਭਾਗ ਸਮਾਂ ਮਿਲਿਆ, ਕੋਈ 28 ਸਾਲ ਦੇ ਕਰੀਬ ਇੱਥੇ ਰਹਿਣ ਦਾ ਸਮਾਂ ਮਿਲਿਆ ਮਹਾਂਪੁਰਖਾਂ ਦੇ ਨਾਲ।
ਵਾਹ ਜੀ।
ਤੇ ਇੱਥੋਂ ਸਿੱਖਿਆ ਮਤ ਗੁਰਮਤਿ ਵਿੱਦਿਆ ਦੇ ਧਾਰਨੀ ਉਹਨਾਂ ਨੇ ਕਰਨਾ ਕੀਤਾ। ਉਹਨਾਂ ਦੀ ਕਿਰਪਾ ਦੇ ਨਾਲ ਹੀ ਇਸ ਮਾਰਗ ਤੇ ਚੱਲੇ। ਉਹਨਾਂ ਆਖਣਾ ਨਾਮ ਜਪੋ, ਬਾਣੀ ਪੜ੍ਹੋ, ਮਤਲਬ ਹਰੇ ਬੜੇ ਬਾਬਾ ਜੀ ਕੋਲੇ ਆਏ ਦੁਖੀਏ ਤੇ ਦੁਖੀਏ ਉਸੇ ਵੇਲੇ ਰਾਜੀ ਹੋ ਕੇ ਗਏ। ਸੁੱਕੇ ਰੁੱਖ ਹਰੇ ਕਰ ਦਿੱਤੇ, ਮਰੇ ਹੋਏ ਬੰਦੇ ਉਹਨਾਂ ਨੇ ਜਿਵਾਲ ਦਿੱਤੇ। ਇੱਥੇ ਬੜੇ ਬੜੇ ਉਹਨਾਂ ਨੇ ਚੋਜ ਕੀਤੇ, ਖੇਲ ਕੀਤੇ। ਬੜਾ ਇੱਕ ਵੱਡਾ ਮਹਾਨ ਸਾਧੂ ਤੇ ਰਹਿਣਾ ਉਹਨੇ ਸਾਦੇ ਬਣ ਕੇ, ਸ਼ਾਂਤ ਸੁਭਾਅ, ਸਿਮਰਨ ਕਰਦੇ ਰਹਿਣਾ, ਸੇਵਾ ਕਰਦੇ ਰਹਿਣਾ ਤੇ ਸੰਗਤਾਂ ਨੂੰ ਸੇਵਾ ਤੇ ਲਾਉਣਾ। ਤੇ ਬੋਰੀ ਤੇ ਹੀ ਉਹਨੇ ਬੈਠਣਾ।
ਆਹਾ ਹਾ ਹਾ, ਕਿਆ ਬਾਤ ਹੈ।
ਜਿੰਨਾ ਵੀ ਜੀਵਨ ਉਹਨੇ ਬਤੀਤ ਕੀਤਾ ਬੋਰੀ ਦੇ ਉੱਤੇ, ਨੰਗੇ ਪੈਰਾਂ ਤੋਂ ਨੰਗੇ, ਵਾਹ। ਤੇ ਬੋਰੀ ਦੇ ਉੱਤੇ ਬੈਠ ਕੇ ਤੇ ਉਹਨਾਂ ਨੇ ਸਿਮਰਨ ਹੀ ਕਰੀ ਜਾਣਾ ਸਤਿਨਾਮ ਵਾਹਿਗੁਰੂ। ਜਿੰਨੀ ਵੀ ਸੰਗਤ
ਅੱਜ ਉਹਨਾਂ ਦੀ ਭਗਤੀ ਨੂੰ ਦੇਖੋ ਕਿੰਨਾ ਫਲ ਫੁੱਲ ਲਾਇਆ ਮਾਲਕ ਨੇ।
ਭਾਗ ਲੱਗੇ ਆ।
ਹਾਂ, ਠੀਕ।
ਵੱਡੀ ਆ ਭਗਤੀ ਜਿਹੜੀ ਆ, ਕੌਣ ਵੱਡਾ ਮਾਇਆ ਵਡਿਆਈ। ਉਸ ਤੋਂ ਉਹਨਾਂ ਆਖਿਆ, ਸੋ ਵੱਡਾ ਜਿਨ ਰਾਮ ਲਿਵ ਭਗਤੀ ਵਾਲਾ ਬੰਦਾ ਤੇ ਨੀਚੋਂ ਊਚ ਕਰੇ ਮੇਰਾ ਗੋਬਿੰਦ, ਮਾਥੇ ਛਤਰ ਧਰੇ।
ਆਹਾ, ਰਾਮ ਲਿਵ।
ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਆਹਾ। ਉੱਚੀਆਂ ਪ੍ਰਭਤਾ ਪਾ ਦੇ। ਅਸੀਂ ਵੀ ਇੱਕ ਨੀਚ ਬੰਦੇ ਸਾਂ, ਉਹਨਾਂ ਨੇ ਐਸੀ ਕਿਰਪਾ ਕਰਕੇ ਇਸ ਮਾਰਗ ਤੇ ਚਲਾਇਆ। ਧੰਨਵਾਦ ਮਹਾਂਪੁਰਖ ਬਾਬਾ ਸ਼ਹੀਦ ਸਾਹਿਬ ਜੀ ਦਾ। ਨਿਰੰਕਾਰ ਹੁੰਦਾ, ਵੱਡਾ ਹੁੰਦਾ, ਸਾਰੀ ਸ੍ਰਿਸ਼ਟੀ ਦਾ ਮਾਲਕ, ਆਪਾਂ ਉਹਦੇ ਪੁੱਤ ਧੀਆਂ, ਕੋਈ ਅਮੀਰ ਆ, ਕੋਈ ਗਰੀਬ, ਤੇ ਆਪਣੇ ਆਪ ਨੂੰ ਨੀਵਾਂ ਹੀ ਚੰਗਾ, ਨੀਵੇਂ ਆ ਤੇ ਨੀਚੋਂ ਹੀ ਊਚ ਕਰਨ ਵਾਲਾ ਵਾ, ਤੇ ਉਹ ਤੇ ਛਤਰ ਝੁਲਾਉਣ ਵਾਲਾ ਹੈ। ਆਹਾ। ਉਹ ਤੇ ਬੜੀਆਂ ਬੜੀਆਂ ਕਿਰਪਾ ਕਰਨ ਵਾਲਾ, ਪ੍ਰਭੁਤਾ ਦੇਣ ਵਾਲਾ ਹੈ।
ਆਹਾ, ਕਿਆ ਬਾਤ।
ਤੇ ਜਿਹੜਾ ਵੀ ਬੰਦਾ ਬੰਦਗੀ, ਭਗਤੀ, ਸੇਵਾ ਸਿਮਰਨ ਕਰਦਾ, ਮਹਾਰਾਜ ਸਾਧੂ ਸੰਤ ਉਹਨੂੰ ਪ੍ਰਭੁਤਾ ਬਖਸ਼ਦਾ। ਰੱਬੋਂ ਤੇ ਜੱਗੋਂ ਉਹਨੂੰ ਸਤਿਕਾਰ ਮਿਲਦਾ, ਬੰਦਗੀ ਕਰਨ ਵਾਲੇ ਨੂੰ, ਭਗਤੀ ਕਰਨ ਵਾਲੇ ਨੂੰ। ਸਿਮਰਨ ਕਰ ਕਰਕੇ, ਸੇਵਾ ਕਰ ਕਰਕੇ ਬਣ ਗਏ ਪੁਰਖ ਮਹਾਨ। ਮਹਾਨ ਮਹਾਂਪੁਰਖ ਬਾਬਾ ਅਮਰ ਸਿੰਘ ਜੀ ਸ਼ਹੀਦ ਸਾਹਿਬ ਜੀ ਹੋਏ ਨੇ। ਬੜੀ ਵੱਡੀਆਂ ਕਲਾ ਸੀ। ਇੱਥੇ ਕਈ ਆਉਂਦੇ, ਏਡਜ਼ ਦਾ ਬੜਾ ਜ਼ੋਰ ਹੁੰਦਾ ਸੀ ਤੇ ਇੱਥੇ ਆਉਣਾ ਤੇ ਉਹਨਾਂ ਨੇ ਉਦੋਂ ਹੀ ਰਾਜੀ ਹੋ ਕੇ ਜਾਣਾ। ਇੱਕ ਇੱਥੇ ਆਈ ਮਾਈ।
ਧੰਨ।
ਤੇ ਉਹਨਾਂ ਨੂੰ ਦੋਵਾਂ ਜੀਆਂ ਨੂੰ ਤੇ ਏਡਜ਼ ਹੈਗੀ ਸੀ ਤੇ ਉਹਨਾਂ ਦੇ ਗਰਭਵਤੀ ਸੀ ਉਹ ਭੈਣ, ਤੇ ਉਹ ਬੱਚਾ ਇਹਨੂੰ ਵੀ ਏਡਜ਼। ਤੇ ਉਹ ਇੱਧਰ ਤਪੇ ਵੱਲ ਦੇ ਸੀ।
ਹਾਂਜੀ।
ਤੇ ਉਹਨਾਂ ਨੇ ਬੇਟੀ ਨੂੰ, ਭੈਣ ਨੂੰ ਕਹਿਣਾ ਕੀਤਾ, ਬਾਬਾ ਜੀ ਆਂਹਦੇ ਵੀ ਕਾਕਾ ਕੀ ਕਹਿੰਦਾ ਡਾਕਟਰ? ਉਹ ਆਂਹਦੇ ਵੀ ਡਾਕਟਰ ਆਂਹਦਾ ਜੀ ਵੀ ਉਸ ਟਾਈਮ ਦਾ 90,000 ਰੁਪਈਆ ਲਵਾਂਗੇ ਤੇ ਲਿਖ ਕੇ ਦਓ ਤੇ ਬਚੇ ਲੜਕੀ ਨਾ ਬਚੇ। ਤੇ ਬਾਬਾ ਜੀ ਆਂਹਦੇ ਵੀ ਚਲੋ ਡਾਕਟਰ ਨੂੰ ਫਿਰ ਕੀ ਆਖਣਾ, ਤੁਸੀਂ ਐਂ ਕਰੋ, ਰੱਬ ਰੱਬ ਕਰੋ, ਨਾਮ ਜਪੋ, ਸਤਿਨਾਮ ਵਾਹਿਗੁਰੂ, ਤੇ ਸੇਵਾ ਕਰੋ, ਤੇ ਮਹਾਰਾਜ ਤੁਹਾਡੀ ਚੜ੍ਹਦੀ ਕਲਾ ਕਰੂਗਾ ਤੇ ਉਹਦਾ ਇੱਟੇ ਵਰਗਾ ਜਨਮ ਲਊਗਾ। ਉਹਦਾ ਨਾਂ ਚੜ੍ਹਤ ਸਿੰਘ ਰੱਖਿਆ।
ਆਹਾ, ਵਾਹਿਗੁਰੂ।
ਪਹਿਲਾਂ ਹੀ ਦੱਸਤਾ ਉਹਨੂੰ।
ਵਾਹਿਗੁਰੂ।
ਉਹਨੇ ਬੜਾ ਸੋਹਣਾ ਬੱਚੇ ਨੇ ਜਨਮ ਲਿਆ। ਕੋਈ ਵੀ ਨਾ ਤੇ ਉਹਨਾਂ ਦੋਵਾਂ ਜੀਆਂ ਨੂੰ ਦੁੱਖ ਰਹਿ ਗਿਆ ਤੇ ਨਾ ਉਹ ਬੱਚੇ ਨੂੰ ਹੀ, ਜਿਹੜਾ ਡਾਕਟਰ ਆਂਹਦੇ ਸੀ ਵੀ ਪੀਸ ਕਰਕੇ ਬੱਚਾ ਜਿਹੜਾ ਤੇ ਆਪਰੇਸ਼ਨ ਕਰਕੇ ਕੱਢਾਂਗੇ ਤੇ ਲੜਕੀ ਬਚੇ ਜਾਂ ਨਾ ਬਚੇ ਆਪਰੇਟ ਕਰਕੇ, ਤੇ ਉਹਦੇ ਬਾਰੇ ਵੀ ਸਾਈਨ ਕਰੋ।
ਬਾਹਰ ਕੱਢਣਾ ਪਊ।
ਤੇ ਉਹਨਾਂ ਫਿਰ ਸਾਈਨ ਨਾ ਕੀਤੇ, ਪਹਿਲਾਂ ਆਂਹਦੇ ਮਹਾਂਪੁਰਖਾਂ ਨੂੰ ਮਿਲ ਲਈਏ, ਤੇ ਮਹਾਂਪੁਰਖਾਂ ਦੇ ਚੜ੍ਹਦੀ ਕਲਾ ਚ, ਉਸ ਚੜ੍ਹਦੀ ਕਲਾ ਦੇ ਵਿੱਚ ਉਹਨਾਂ ਨੇ ਜਨਮ। ਉਪਕਾਰ ਜੀ, ਇੱਥੇ ਨੇੜੇ ਹੀ ਢਾਣੀ ਆ, ਉੱਥੇ ਸੁੱਕਾ ਰੁੱਖ ਸੀ ਅੰਬ ਦਾ ਬੂਟਾ, ਬੱਬੂ ਦੀ ਢਾਣੀ ਨੂੰ ਸਾਹਮਣਾ, ਤੇ ਅੰਬਾ ਅੰਬਾ ਵੀਰ ਹੁੰਦਾ ਸੀ, ਉਹਦੇ ਘਰੇ ਸੁੱਕਾ ਅੰਬ, ਤੇ ਉਹਨਾਂ ਨਾਲ ਬਾਬਾ ਸ਼ਹੀਦ ਜੀ ਨੇ ਘੋੜਾ ਬੰਨ੍ਹਤਾ। ਉੱਥੇ ਦੇਬਾ ਕਣਕ ਵੱਢਦਾ ਸੀ, ਤੇ ਉਹਨੂੰ ਦੇਬੇ ਨੂੰ ਲੈਣ ਗਏ ਸੀ ਬਾਬਾ ਜੀ। ਦੇਬਾ ਪੱਧਰੀ ਦਾ ਆ, ਬਹੁਤ ਇੱਕ ਜਵਾਨ, ਬੜੀ ਸੇਵਾ ਕਰਨ ਵਾਲਾ।
ਸੇਵਾਦਾਰ ਹੋਇਆ ਉਹਨਾਂ ਦਾ।
ਸੇਵਾਦਾਰ ਹੋਇਆ ਹੈ। ਤੇ ਉਹਨੂੰ ਲੈ ਕੇ ਆਏ, ਉਹਦੇ ਪਿਓ ਨੂੰ, ਚਰਨ ਸਿੰਘ ਉਹਦਾ ਪਿਤਾ ਸੀ, ਤੇ ਉਹਨੂੰ ਜੇਲ੍ਹ ਚੋਂ ਛਡਾਇਆ ਸੀ, ਬਰੀ ਕਰਾਇਆ ਸੀ ਇੱਥੋਂ ਬਚਨ ਕਰਕੇ, ਤੇ ਉਹ ਬਰੀ ਹੋ ਗਿਆ। ਬਹੁਤ ਵੱਡੀ ਵਿਪਤਾ ਦੇ ਵਿੱਚ ਫਸਿਆ, ਉਮਰ ਕੈਦ ਸੀ, ਤੇ ਉਹ ਵੀ ਛੁੱਟ ਗਿਆ। ਫਿਰ ਉਹ ਬੱਚੇ ਨੂੰ ਆਂਹਦਾ ਵੀ ਗਰੀਬ ਆਂ ਜੀ, 4 ਦਿਨ ਕਣਕ ਉਦੋਂ ਹੱਥਾਂ ਨਾਲ ਵੱਢੀ ਦੀ, ਤੇ ਅਸੀਂ ਕਣਕ ਵੱਢ ਲਈਏ ਤੇ ਮੇਰੇ ਨਾਲ ਕਾਰ ਕਰਾ ਦੇ ਬਾਬਾ ਜੀ, ਫਿਰ ਮੈਂ ਛੱਡ। ਉਹ ਛੱਡ ਕੇ ਨਹੀਂ ਗਿਆ, ਬਾਬਾ ਜੀ ਆਂਹਦੇ ਲੈ ਕੇ ਆਈਂ। ਲੈਣ ਗਿਆ, ਲੱਡੂ ਘੋੜਾ ਹੁੰਦਾ ਸੀ, ਘੋੜੇ ਤੇ ਚੜ੍ਹ ਕੇ ਤੇ ਘੋੜਾ ਬੰਨ੍ਹਤਾ ਸੁੱਕੇ ਅੰਬ ਨਾਲ।
ਘਰੋਂ ਅੰਬੇ ਦੀ ਮਾਂ ਨਿਕਲੀ, ਉਹ ਆਂਹਦੀ, ਬਾਬਾ ਜੀ, ਘੋੜਾ ਅੰਦਰ ਬੰਨ੍ਹ ਦਿਓ, ਮੈਂ ਪੱਠੇ ਪਾ ਦਿੰਦੀ ਆਂ ਤੇ ਤੁਸੀਂ ਜਲ ਪਾਣੀ ਛਕੋ।
ਵਾਹ ਜੀ।
ਬਾਬਾ ਜੀ ਆਂਹਦੇ, ਚੱਲ ਬੁੜੀਏ, ਤੂੰ ਅੰਦਰ ਚੁੱਪ ਕਰਕੇ ਬਹਿ ਤੇ ਅੰਬ ਫੁੱਟਦਾ ਆਉਂਦਾ। ਅੰਬ ਕਿਤੋਂ ਸੁੱਕਾ ਹੈ? ਤੇ ਉਹ ਜੀ ਬਸ, ਨਹੀਂ ਤੇ ਅੰਬ ਫੱਗਣ ਦੇ ਚੜ੍ਹਦੇ ਚੜ੍ਹੇਂਦੇ ਅੰਬ ਫੁੱਟਦੇ ਆ ਤੇ ਉਹਨਾਂ ਨੂੰ ਬੂਰ ਲੱਗਦਾ ਤੇ ਅੰਬ ਲੱਗਦੇ। ਅੱਧ ਵਿਸਾਖ ਤੋਂ ਬਾਅਦ ਦੀ ਗੱਲ ਹੈ ਤੇ ਅੰਬ ਫੁੱਟ ਕੇ ਤੇ ਉਹਨੂੰ ਅੰਬ ਲੱਗੇ, ਬੂਰ ਲੱਗਾ ਤੇ ਐਸੇ ਅੰਬ ਲਹਿਦਾ ਹੀ ਅੰਬ ਲੱਗੇ।
ਹਾਂ, ਧੰਨ।
ਸੁੱਕਾ ਹੋਇਆ ਅੰਬ ਅੱਧ ਵਿਸਾਖ ਤੋਂ ਬਾਅਦ ਫੁੱਟਿਆ ਤੇ ਉਹਨੂੰ ਅੰਬ ਲੱਗੇ ਤੇ ਨਿਆਰੇ ਹੀ ਅੰਬ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ।